ਹਾਂਜੀ, ਮੈਂ ਸੋਚਿਆ ਸੀਗਾ, ਮੈਂ ਸੋਚਦਾ ਹੁੰਦਾ ਸੀ ਵੀ ਮੈਂ ਅੱਗੇ ਆਉਣਾ ਵਾ। ਮੈਂ ਬਹੁਤ ਸੋਚਦਾ ਹੁੰਦਾ ਸੀ ਵੀ ਰੱਬ ਸੁਣੂਗਾ। ਮੈਂ ਲੋਕਾਂ ਨਾਲ ਜਦੋਂ ਵੀਡੀਓ ਵੇਖਦਾ ਹੁੰਦਾ ਇੰਸਟਾਗ੍ਰਾਮ ਤੇ, ਮੈਂ ਸੋਚਦਾ ਹੁੰਦਾ ਸੀ ਯਾਰ ਵੀ ਆਪਣੇ 'ਚ ਵੀ ਇੰਨੀ ਕਲਾ ਹੈਗੀ ਨਾ, ਵੀ ਆਪਾਂ ਅੱਗੇ ਆਉਂਦੇ ਨਹੀਂ ਹਨਾ। ਤੇ ਰੱਬ ਨੇ ਵੀ ਆਪਣੀ ਵਧੀਆ ਸੁਣੀ। ਮੈਂ ਪਹਿਲਾ ਗਾਣਾ ਬਣਾਇਆ ਸੀਗਾ, ਝੋਨੇ ਤੇ ਪਾਰੀ ਦਿਲ ਦਾ ਕਬਾੜੀ ਯਾਰ ਨੀ ਦਾ।
ਅੱਛਾ।
ਪੱਟਦੇ ਸੀ ਫੱਕ ਨਾਲ ਬੰਦੇ ਚਾਰ ਸੀ, ਪਹਿਲਾਂ ਅਸੀਂ ਫੜ ਲਿਆ 20,000 ਸੀ। ਗਾਰੇ ਵਿੱਚ ਕੰਮ ਅਸੀਂ ਕਰੀ ਜਾਂਦੇ ਆਂ, ਕੱਲਾ ਕੱਲਾ ਡੱਕਾ ਥੱਲੇ ਜੜੀ ਜਾਂਦੇ ਆਂ। ਜਦੋਂ ਕਿਤੇ ਖੜ੍ਹਿਆ ਤਾਂ ਮੈਂ ਹੀ ਵਿਚਾਲੇ ਖੜ੍ਹਿਆ। ਉਹ ਆ ਜੀ ਹੈਗੇ ਆ, ਹੋਣਗੇ ਲਗਭਗ 10-15।
ਹੋਰ ਕਿਹੜੇ ਕਲਾਕਾਰ ਦਾ ਗਾਣਾ ਬਣਾਇਆ?
ਇੱਕ ਮੈਂ ਕੋਰ ਵਾਲਾ ਮਾਨ ਦਾ ਬਣਾਇਆ ਸੀਗਾ ਜੀ। ਚੱਕ ਕੇ ਤੂੰ ਗੁੱਟੀ ਵਿੱਚੋਂ ਰੁੱਗ ਕੱਢ ਲਈਂ ਵੇ, ਕੱਲਾ ਕੱਲਾ ਡੱਕਾ ਜਿੱਥੇ ਚਾਹੇ ਜੜ ਲਈਂ ਵੇ। ਬਾਕੀ ਸਾਰੇ ਪਿੱਛੇ ਹੁੰਦੇ ਆ, ਤੂੰ ਕੱਲਾ ਜ਼ੋਰ ਲਾਉਣਾ ਰਹਿਣਾ ਮੱਲਾ, ਮੈਂ ਝੋਨੇ ਵਾਲੀ ਗੱਲ ਪੁੱਛ। ਜੀ ਮੈਂ ਲੋਨ ਵਾਲਾ ਬਣਾਇਆ ਸੀਗਾ ਜੀ ਇੱਕ।
ਲੋਨ ਵਾਲਾ ਮਤਲਬ ਕਿਵੇਂ?
ਹਾਂ।
ਲੋਨ ਵਾਲਾ ਕਿਵੇਂ?
ਉਹ ਮੈਂ ਸੁਣਾਉਣਾ ਜੀ, ਉਹ ਜਿਹੜਾ ਅੱਜ ਕੱਲ੍ਹ ਬੜਾ ਚੱਕਦੇ ਲੋਕੀ ਲੋਨ ਮੁੜ ਕੇ। ਦੀ ਸੀ ਲੋਨ ਮੈਂ ਮਹੀਨੇ ਬਾਅਦ ਕਿਸ਼ਤਾਂ ਭਰਦਾ ਰਿਹਾ, ਕਿੰਨਾ ਕੰਮ ਮੈਂ ਕਰਦਾ ਤੈਨੂੰ ਤਰਸ ਨਾ ਆਇਆ ਨੀ। ਹਾਏ ਚਾਰ ਵਾਰੀ ਲੋਨ ਚੱਕ ਲਿਆ, ਅੱਜ ਤੱਕ ਕੁਝ ਨਾ ਬਣਾਇਆ ਨੀ।
ਦੋਸਤੋ, ਕਹਿੰਦੇ ਜੇ ਕਲਾ ਪੈਸੇ ਨਾਲ ਖਰੀਦੀ ਜਾਂਦੀ ਹੁੰਦੀ ਤਾਂ ਸ਼ਾਇਦ ਇਹ ਅੱਜ ਅਮੀਰ ਬੰਦਿਆਂ ਕੋਲੇ ਹੁੰਦੀ, ਕਿਉਂਕਿ ਕਲਾ ਕਿਸੇ ਇੱਕ ਬੰਦੇ ਤੇ ਮੁਹਤਾਜ ਨਹੀਂ ਹੈਗੀ, ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ। ਕਲਾ ਕਿਸੇ ਵੀ ਬੰਦੇ ਦੇ ਵਿੱਚ ਹੋ ਸਕਦੀ ਆ, ਚਾਹੇ ਉਹ ਗਾਉਣ ਦਾ ਖੇਤਰ ਆ, ਚਾਹੇ ਉਹ ਚਿੱਤਰਕਾਰੀ ਦਾ ਖੇਤਰ ਆ, ਚਾਹੇ ਉਹ ਲਿਖਣ ਦਾ ਖੇਤਰ ਆ। ਤਾਂ ਪਿਛਲੇ ਲੰਮੇ ਸਮੇਂ ਤੋਂ ਇੰਸਟਾਗ੍ਰਾਮ ਤੇ ਇੱਕ ਨੌਜਵਾਨ ਆ ਜਿਹੜਾ ਉਹ ਆਪਣੇ ਕੰਮ ਨਾਲ ਸੰਬੰਧਿਤ ਜਿਹੜੇ ਉਹ ਦੂਜੇ ਗਾਣਿਆਂ ਦੀਆਂ ਤਰਜ਼ਾਂ ਦੇ ਉੱਪਰ ਆਪਣੇ ਕੰਮ ਨਾਲ ਸੰਬੰਧਿਤ ਗਾਣੇ ਬਣਾਉਂਦਾ ਤੇ ਇੰਸਟਾਗ੍ਰਾਮ ਦੇ ਉੱਪਰ ਕਾਫੀ ਫੇਮਸ ਆ। ਬਾਈ ਦਾ ਨਾਮ ਹੈਗਾ ਅਰਸ਼ ਮਾਨੂਕੇ। ਤਾਂ ਅਸੀਂ ਅੱਜ ਇੰਸਟਾਗ੍ਰਾਮ ਤੋਂ ਉਹਨਾਂ ਦੀ ਪ੍ਰੋਫਾਈਲ ਤੋਂ ਸੰਪਰਕ ਲੈ ਕੇ ਉਹਨਾਂ ਦੇ ਕੋਲੇ ਪਹੁੰਚੇ ਆ। ਸਾਰੀ ਗੱਲਬਾਤ ਕਰਾਂਗੇ ਬਾਈ ਹੋਣਾਂ ਦੇ ਨਾਲ। ਸਵਾਗਤ ਕਰਦੇ ਹਾਂ ਬਾਈ ਦਾ, ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।
ਅੱਛਾ ਅਰਸ਼ ਬਾਈ, ਸਭ ਤੋਂ ਪਹਿਲਾਂ ਇਹ ਦੱਸੋ ਕਿ ਪਰਿਵਾਰ ਦੇ ਵਿੱਚ ਕੌਣ ਕੌਣ?
ਜੀ ਤਿੰਨ ਭੈਣਾਂ ਜੀ, ਦੋ ਭਰਾ, ਮੰਮੀ ਡੈਡੀ।
ਅੱਛਾ, ਕਿੰਨੀਆਂ ਪੜ੍ਹੇ ਹੋ ਤੁਸੀਂ?
ਪੰਜ ਹੀ ਪੜ੍ਹੇ ਜੀ।
ਪੰਜ ਪੜ੍ਹੇ।
ਹਾਂਜੀ।
ਅੱਛਾ ਅਰਸ਼, ਜਿਹੜੇ ਤੁਸੀਂ ਬਾਈ ਇਹ ਗਾਣੇ ਲਿਖਦੇ ਹੋ, ਮੰਨ ਲਓ ਆਰਨੇਤ ਦਾ ਗਾਣਾ ਹੋ ਗਿਆ, ਤੁਸੀਂ ਰਾਜਵੀਰ ਜਵੰਦਾ ਦੇ ਗਾਣੇ ਦੇ ਵੀ ਵੀਡੀਓ ਬਣਾਈ, ਕਾਫੀ ਵਾਇਰਲ ਹੋਈਆਂ ਵੀਡੀਓ ਤੁਹਾਡੀਆਂ।
ਹਾਂਜੀ। ਹਾਂਜੀ।
ਕਾਫੀ ਵਾਇਰਲ ਹੋਈਆਂ ਤੁਹਾਡੀਆਂ ਵੀਡੀਓ।
ਹਾਂਜੀ।
ਕਿਵੇਂ ਇਹ ਮਨ ਦੇ ਵਿੱਚ ਖਿਆਲ ਆਇਆ ਵੀ ਯਾਰ ਮੈਂ ਵੀ ਗਾਣੇ ਲਿਖਾਂ, ਮੈਂ ਵੀ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰੇਕ ਬੰਦੇ ਨੂੰ ਐਂ ਹੁੰਦਾ ਮੈਂ ਵੀ ਫੇਮਸ ਹੋਵਾਂ। ਤੁਹਾਨੂੰ ਵੀ ਇਹ ਲੱਗਦਾ ਸੀਗਾ ਵੀ ਯਾਰ ਮੈਂ ਗਾਣੇ ਬਣਾਉਂਗਾ, ਸ਼ਾਇਦ ਕਿਤੇ ਨਾ ਕਿਤੇ ਗੱਲ ਬਣ ਜੇ?
ਹਾਂਜੀ, ਮੈਂ ਸੋਚਿਆ ਸੀਗਾ, ਮੈਂ ਸੋਚਦਾ ਹੁੰਦਾ ਸੀ ਵੀ ਮੈਂ ਅੱਗੇ ਆਉਣਾ ਵਾ। ਮੈਂ ਬਹੁਤ ਸੋਚਦਾ ਹੁੰਦਾ ਸੀ ਵੀ ਰੱਬ ਸੁਣੂਗਾ। ਮੈਂ ਲੋਕਾਂ ਨਾਲ ਜਦੋਂ ਵੀਡੀਓ ਵੇਖਦਾ ਹੁੰਦਾ ਇੰਸਟਾਗ੍ਰਾਮ ਤੇ, ਮੈਂ ਸੋਚਦਾ ਹੁੰਦਾ ਸੀ ਯਾਰ ਵੀ ਆਪਣੇ 'ਚ ਵੀ ਇੰਨੀ ਕਲਾ ਹੈਗੀ ਨਾ, ਵੀ ਆਪਾਂ ਅੱਗੇ ਆਉਂਦੇ ਨਹੀਂ ਹਨਾ। ਤੇ ਰੱਬ ਨੇ ਵੀ ਆਪਣੀ ਵਧੀਆ ਸੁਣੀ। ਮੈਂ ਪਹਿਲਾ ਗਾਣਾ ਬਣਾਇਆ ਸੀਗਾ, ਝੋਨੇ ਤੇ ਪਾਰੀ ਦਿਲ ਦਾ ਕਬਾੜੀ ਯਾਰ ਨੀ ਦਾ।
ਅੱਛਾ, ਕਰਿਓ ਦਰਸ਼ਕਾਂ ਨਾਲ ਸਾਂਝਾ ਫਿਰ, ਹੈਂ।
ਸੁਣਾ ਦਿੰਦਾ ਜੀ, ਦਿਲ ਦਾ ਕਬਾੜੀਆ।
ਪੱਟਦੇ ਸੀ ਫੱਕ ਨਾਲ ਬੰਦੇ ਚਾਰ ਸੀ, ਪਹਿਲਾਂ ਅਸੀਂ ਫੜ ਲਿਆ 20,000 ਸੀ। ਗਾਰੇ ਵਿੱਚ ਕੰਮ ਅਸੀਂ ਕਰੀ ਜਾਂਦੇ ਆਂ, ਕੱਲਾ ਕੱਲਾ ਡੱਕਾ ਥੱਲੇ ਜੜੀ ਜਾਂਦੇ ਆਂ। ਜਦੋਂ ਕਿਤੇ ਖੜ੍ਹਿਆ ਤਾਂ ਮੈਂ ਵਿਚਾਲੇ ਖੜ੍ਹਿਆ, ਛੱਡ ਜਾਂਦੇ ਭਾਂਤ ਮੈਨੂੰ ਬਾਹਲੀ ਆ ਕੁੜੇ। ਸੁਬਹ ਸ਼ਾਮ ਝੋਨਾ ਤਾਂ ਬਥੇਰਾ ਲੱਗਦਾ, ਦੁਪਹਿਰੇ ਧੁੱਪ ਲੱਗਦੀ ਏ ਬਾਹਲੀ ਆ ਕੁੜੇ। ਸੁਬਹ ਸ਼ਾਮ ਝੋਨਾ ਤਾਂ ਬਥੇਰਾ ਲੱਗਦਾ, ਦੁਪਹਿਰੇ ਧੁੱਪ ਲੱਗਦੀ ਏ ਬਾਹਲੀ ਆ ਕੁੜੇ। ਦੁਪਹਿਰੇ ਧੁੱਪ ਲੱਗਦੀ ਏ ਬਾਹਲੀ ਆ ਕੁੜੇ।
ਅੱਛਾ ਅਰਸ਼, ਤੁਸੀਂ ਕਿਹਾ ਵੀ ਘੱਟ ਹੀ ਪੜ੍ਹੇ ਆ, ਹਨਾ? ਤੇ ਐ ਮਨ ਦੇ ਵਿੱਚ ਕਿਵੇਂ ਖਿਆਲ ਜਿਹਾ ਆਉਂਦਾ, ਲਿਖ ਲੁਖ ਕੇ ਲਿਖਦੇ ਆ ਕਿ ਬਸ ਵੈਸੇ ਦਿਮਾਗ ਦੇ ਵਿੱਚ ਜਿਵੇਂ ਪੱਕਾ ਇੱਕ ਕਹਿੰਦੇ ਰਜਿਸਟਰ ਲਾਇਆ ਪੱਕਾ ਹੀ ਉਵੇਂ ਹੀ?
ਬਸ ਦਿਮਾਗ 'ਚ ਹੀ ਬਣਾ ਲੈਂਦੇ ਹਾਂ, ਲਿਖਦੇ ਲੁਖਦੇ ਤਾਂ ਹੈ ਨਹੀਂ।
ਅੱਛਾ।
ਹਾਂ, ਸਿੱਧਾ ਦਿਮਾਗ 'ਚ ਹੀ ਸੈੱਟ ਕਰਦੇ।
ਹੋਰ ਕਿੰਨੇ ਕੁ ਕਲਾਕਾਰਾਂ ਦੇ ਗਾਣੇ ਆ ਜਿਹੜੇ, ਕਿਉਂਕਿ ਨਵੇਂ ਗਾਣੇ ਤੁਸੀਂ ਬਣਾਉਂਦੇ ਹੋ, ਕਿੰਨੇ ਕੁ ਕਲਾਕਾਰਾਂ ਦੇ ਗਾਣੇ ਆ ਜਿਹੜੇ ਜਿਨ੍ਹਾਂ ਦੀ ਤਰਜ਼ ਤੇ ਤੁਸੀਂ ਆਪਦੇ ਕਿੱਤੇ ਨਾਲ ਸੰਬੰਧਿਤ ਗੀਤ ਬਣਾਏ ਆ?
ਜੀ ਬਹੁਤ ਆ ਜੀ, ਹੈਗੇ ਆ, ਹੋਣਗੇ ਲਗਭਗ 10-15।
ਹੋਰ ਕਿਹੜੇ ਕਲਾਕਾਰ ਦਾ ਗਾਣਾ ਬਣਾਇਆ?
ਇੱਕ ਮੈਂ ਕੋਰ ਵਾਲਾ ਮਾਨ ਦਾ ਬਣਾਇਆ ਸੀਗਾ ਜੀ। ਦੂਜਾ ਬਰੂਦ ਸੌਂਗ ਆ, ਹੁਣ ਹੀ ਬਣਾਇਆ ਸੀ ਝੋਨੇ ਤੇ। ਹਾਂਜੀ।
ਅੱਛਾ, ਸੁਣਾਇਓ ਫਿਰ ਉਹ ਵੀ।
ਚੱਕ ਕੇ ਤੂੰ ਗੁੱਟੀ ਵਿੱਚੋਂ ਰੁੱਗ ਕੱਢ ਲਈਂ ਵੇ, ਕੱਲਾ ਕੱਲਾ ਡੱਕਾ ਜਿੱਥੇ ਚਾਹੇ ਜੜ ਲਈਂ ਵੇ। ਬਾਕੀ ਸਾਰੇ ਪਿੱਛੇ ਹੁੰਦੇ ਆ, ਤੂੰ ਕੱਲਾ ਜ਼ੋਰ ਲਾਉਣਾ ਰਹਿਨਾ ਮੱਲਾ। ਮੈਂ ਝੋਨੇ ਵਾਲੀ ਗੱਲ ਪੁੱਛਣੀ, ਕਿੰਨੀ ਫੁਰਤੀ ਨਾਲ ਲਾਉਣਾ ਵੇ ਤੂੰ ਕੱਲਾ। ਮੈਂ ਝੋਨੇ ਵਾਲੀ ਗੱਲ ਪੁੱਛਣੀ, ਕਿੰਨੀ ਫੁਰਤੀ ਨਾਲ ਲਾਉਣਾ ਵੇ ਤੂੰ ਕੱਲਾ। ਮੈਂ ਝੋਨੇ ਵਾਲੀ ਗੱਲ ਪੁੱਛਣੀ।
ਅੱਛਾ, ਜਿਹੜਾ ਤੁਸੀਂ ਹੁਣ ਜਿੰਨੇ ਵੀ ਗੀਤ ਬਣਾਏ ਆ, ਉਹਨਾਂ ਦੇ ਵਿੱਚੋਂ ਸਭ ਤੋਂ ਤੁਹਾਨੂੰ ਕਿਹੜਾ ਸਭ ਤੋਂ ਵਧੀਆ ਗੀਤ ਲੱਗਦਾ? ਤੁਹਾਡਾ ਸਭ ਤੋਂ ਫੇਵਰੇਟ ਗੀਤ ਕਿਹੜਾ?
ਉਹ ਜੀ ਮੈਂ ਲੋਨ ਵਾਲਾ ਬਣਾਇਆ ਸੀਗਾ ਜੀ ਇੱਕ।
ਲੋਨ ਵਾਲਾ ਮਤਲਬ ਕਿਵੇਂ? ਲੋਨ ਵਾਲਾ ਕਿਵੇਂ?
ਉਹ ਮੈਂ ਸੁਣਾਉਣਾ ਜੀ। ਉਹ ਜਿਹੜਾ ਅੱਜ ਕੱਲ੍ਹ ਬੜਾ ਚੱਕਦੇ ਲੋਕੀ ਲੋਨ, ਮੁੜ ਕੇ ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ, ਹਨਾ ਜੀ, ਉੱਦਾਂ ਮੈਂ ਬਣਾਇਆ ਸੀਗਾ ਜੀ।
ਅੱਛਾ।
ਮੈਂ ਵਿਚਾਰਾ ਕੰਮ ਸੀ ਵਾਲਾ ਦਿਹਾੜੀਆਂ ਕਰਦਾ ਰਿਹਾ, ਤੂੰ ਚੱਕਦੀ ਸੀ ਲੋਨ, ਮੈਂ ਮਹੀਨੇ ਬਾਅਦ ਕਿਸ਼ਤਾਂ ਭਰਦਾ ਰਿਹਾ। ਕਿੰਨਾ ਕੰਮ ਮੈਂ ਕਰਦਾ ਤੈਨੂੰ ਤਰਸ ਨਾ ਆਇਆ ਨੀ। ਹਾਏ ਚਾਰ ਵਾਰੀ ਲੋਨ ਚੱਕ ਲਿਆ, ਅੱਜ ਤੱਕ ਕੁਝ ਨਾ ਬਣਾਇਆ ਨੀ। ਹਾਏ ਮੈਂ ਵਿਚਾਰਾ ਕੰਮ ਸੀ ਵਾਲਾ ਦਿਹਾੜੀਆਂ ਕਰਦਾ ਰਿਹਾ, ਤੂੰ ਚੱਕਦੀ ਸੀ ਲੋਨ, ਮੈਂ ਮਹੀਨੇ ਬਾਅਦ ਕਿਸ਼ਤਾਂ ਭਰਦਾ ਰਿਹਾ।
ਅੱਛਾ, ਗਾਣੇ ਤਾਂ ਮਤਲਬ ਤੁਸੀਂ ਪੂਰੇ ਐ ਠੋਕ ਠੋਕ ਕੇ ਬਣਾਉਣੇ ਆ, ਹਨਾ?
ਹਾਂਜੀ।
ਅੱਛਾ ਅਰਸ਼, ਝੋਨੇ ਤੋਂ ਬਾਅਦ ਕੋਈ ਹੋਰ ਕੰਮ ਵੀ ਕਰਦੇ ਹੋ ਕਿ ਬਸ ਇਕੱਲਾ ਸੀਜ਼ਨ ਹੀ ਲਾਉਣੇ ਬਈ?
ਬਈ ਮਜ਼ਦੂਰੀ ਕਰਦੇ ਆ, ਸੈਲਰ 'ਚ ਜਾ ਵੜੇ ਨੇ ਜਾਂ ਮਿਸਤਰੀ ਨਾਲ ਬਸ।
ਅੱਛਾ, ਮਿਸਤਰੀ ਨਾਲ ਵੀ ਕੰਮ ਔਖਾ ਹੀ ਹੁੰਦਾ, ਹਨਾ?
ਹਾਂਜੀ, ਹਾਂ।
ਉਹਦੇ ਤੇ ਨਹੀਂ ਬਣਾਇਆ ਕਦੇ?
ਉਹ ਤੇ ਬਣਾਇਆ ਸੀਗਾ ਜੀ ਇੱਕ। ਰੋਕਾ ਬਣਾਇਆ ਸੀ ਆਰਨੀ ਦਾ ਗਾਣਾ।
ਅੱਛਾ, ਕਰਿਓ ਫਿਰ ਸਾਂਝਾ।
12-1 ਵਜੇ ਧੁੱਪ ਲੱਗਦੀ ਏ ਬਾਹਲੀ, ਸਾਰਾ ਦਿਨ ਗਰਮੀ ਵਿੱਚ ਮਰੀਏ। ਠੇਕੇਦਾਰ 2 ਮਿੰਟ ਖੜਨ ਨਹੀਂ ਦਿੰਦਾ, ਕਹਿੰਦਾ ਆ ਜਾਓ ਕੰਮ ਦਵਾ ਦਵ ਕਰੀਏ। ਮਸਾਲਾ ਇੱਟਾਂ ਮੇਰੇ ਤੋਂ ਮੰਗਾਉਂਦੇ ਫਿਰਦੇ, ਸ਼ੱਕੀ ਕੀਤਾ ਪਿਆ ਯਾਰ ਤੇਰਾ। ਜਾਨ ਫਸ ਗਈ ਮਿਸਤਰੀਆਂ ਨਾਲ ਹਾਣ ਦੀਏ ਨੀ, ਕੰਮ 400 ਚ ਲੈਂਦੇ ਆ ਬਥੇਰਾ। ਜਾਨ ਫਸ ਗਈ ਮਿਸਤਰੀਆਂ ਨਾਲ ਹਾਣ ਦੀਏ, ਕੰਮ 400 ਚ ਲੈਂਦੇ ਆ ਬਥੇਰਾ ਨੀ।
ਅੱਛਾ ਅਰਸ਼, ਬੰਦੇ ਦੇ ਨਾ ਸੁਪਨੇ ਹੁੰਦੇ ਆ।
ਹਾਂਜੀ, ਹਾਂਜੀ।
ਯਾਰ ਮੈਂ ਆਹ ਕਰਨਾ, ਮੈਂ ਆਹ ਕਰਨਾ।
ਹਾਂਜੀ।
ਕਿੰਨੇ ਕੁ ਸੁਪਨੇ ਆ ਮਨ ਦੇ ਵਿੱਚ ਵੀ ਯਾਰ ਮੈਂ ਇਸ ਲਾਈਨ ਦੇ ਵਿੱਚ ਪੈ ਕੇ ਵੀ ਕਿੱਥੋਂ ਕੁ ਤੱਕ ਪਹੁੰਚਣਾ ਚਾਹੁੰਦੇ ਹੋ?
ਜੀ ਬਹੁਤ ਦੂਰ ਤੋਂ ਬਹੁਤ ਵੱਡੇ ਵੱਡੇ ਸੁਪਨੇ ਸੋਚੇ ਆ ਜੀ। ਹਾਂਜੀ, ਮੈਨੂੰ ਆ ਵੀ ਮੈਂ ਅੱਗੇ ਆਵਾਂ ਜੀ।
ਹਾਂ।
ਇੱਦੋਂ ਵੀ ਅੱਗੇ ਜੀ, ਚਲ ਹੁਣ ਤਾਂ ਹੈਗਾ ਮਾੜਾ ਮੋਟਾ ਹੀ, ਆਪਾਂ ਇੰਨਾ ਵੀ ਨਹੀਂ ਆਂਦੇ। ਹਾਂ, ਬਹੁਤ ਜਜ਼ਬਾਤ ਦੱਬੇ ਵੇ ਜੀ।
ਅੱਛਾ, ਜਦੋਂ ਗਾਣਾ ਬਣਾਉਂਦੇ ਹੋ ਕਿੰਨਾ ਕੁ ਪਿਆਰ ਮਿਲਦਾ ਲੋਕਾਂ ਦਾ?
ਹਾਂਜੀ, ਬਹੁਤ ਪਿਆਰ ਦਿੰਦੇ ਆ ਜੀ। ਕਿਤੇ ਕਿਤੇ ਰੀਲ ਚੱਲ ਵੀ ਜਾਂਦੀ, ਕਿਤੇ ਕਿਤੇ ਨਹੀਂ ਵੀ, ਬਹੁਤ ਕਈ ਵਾਰ ਤਾਂ ਮਿਲੀਅਨ ਹੀ ਚੱਲਦੀਆਂ ਫਿਰ। ਹਾਂਜੀ।
ਅੱਛਾ, ਹੁਣ ਤੱਕ ਜਿੰਨੇ ਵੀ ਕਲਾਕਾਰਾਂ ਦੇ ਤੁਸੀਂ ਗੀਤ ਬਣਾਏ ਆ ਉਹਨਾਂ ਦੀ ਤਰਜ਼ ਤੇ, ਕਿਸੇ ਨੇ ਤੁਹਾਡੇ ਨਾਲ ਸੰਪਰਕ ਜਾਂ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ?
ਨਹੀਂ ਜੀ, ਕਿਸੇ ਨੇ ਨਹੀਂ ਕੀਤੀ ਜੀ। ਜਦੋਂ ਮੈਂ ਪਰ ਵੀਡੀਓ ਬਣਾਈ ਸੀ ਪਿਛਲੇ ਸਾਲ ਝੋਨੇ ਵਾਲੀ, ਆਰਨੇ ਨੇ ਆਪਣੀ ਸਟੋਰੀ ਲਈ ਸੀਗੀ। ਹਾਂਜੀ, ਹਾਂ, ਰਾਜਵੀਰ ਦਾ ਜਵੰਡੇ ਦਾ ਮੈਂ ਗਾਣਾ ਬਣਾਇਆ ਸੀ ਸਿਆਲਾਂ 'ਚ, ਮੇਰਾ ਦਿਲ ਕਰੇ ਤੇਰੇ ਨਾਲ ਸਕੂਨ ਰੱਖ ਦੇਵਾਂ।
ਅੱਛਾ।
ਹਾਂ, ਉਹ ਰਾਜਵੀਰ ਜਵੰਡੇ ਨੇ ਫੇਸਬੁੱਕ 'ਤੇ ਆਪਦੇ ਨਾਲ ਮੇਰੀ ਵੀਡੀਓ ਪਾਈ ਸੀ।
ਕਿਵੇਂ ਦੇ ਬਣਾਇਆ ਸੀਗਾ ਉਹ?
ਉਹ ਸੁਣਾ ਦਿੰਦਾ ਜੀ। ਅਸੀਂ ਪਹਿਲਾਂ ਹੀ ਸੀ ਤੰਗ ਰੱਬਾ ਕਰਤੀ ਬਾਹਲੀ ਠੰਡ, ਕੰਮ ਵਾਲੇ ਬੰਦੇ ਰੱਬਾ ਤੈਥੋਂ ਧੁੱਪ ਰਿਆ ਮੰਗ। ਠੰਡ ਲੱਗਦੀ ਏ ਲਾ ਕੇ ਕਿਵੇਂ ਲੋਈ ਰੱਖ ਦੇਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ।
ਅੱਛਾ ਅਰਸ਼, ਇਹ ਤਾਂ ਚਲੋ ਕੰਮ ਨਾਲ ਸੰਬੰਧਿਤ ਹੋ ਗਏ, ਚਾਹੇ ਇਹਨੂੰ ਮਜ਼ਾਕੀਆ ਟਾਈਪ 'ਚ ਆਪਾਂ ਲੈ ਲਈ ਹੈ ਨਾ, ਵੀ ਵੈਸੇ ਫਨੀ ਤਰੀਕੇ ਦੇ ਨਾਲ ਆਪਾਂ ਬਣਾਇਆ।
ਹਾਂਜੀ।
ਹੋਰ ਮਤਲਬ ਜਿਵੇਂ ਆਪਾਂ ਕਹਿ ਸਕਦੇ ਸੀਰੀਅਸ ਗੀਤ, ਜਾਂ ਜਿਵੇਂ ਤੁਸੀਂ ਖਾਸ ਕਰਕੇ ਮਜ਼ਦੂਰ ਕੈਟਾਗਰੀ ਦੇ ਵਿੱਚੋਂ, ਕਦੇ ਐਂ ਜਿਹਾ ਨਹੀਂ ਸੋਚਿਆ ਵੀ ਮਜ਼ਦੂਰਾਂ ਦੇ ਲਈ ਜਿਨ੍ਹਾਂ ਦੀ ਕੋਈ ਵੀ ਨਹੀਂ ਗੱਲ ਕਰਦਾ, ਉਹਨਾਂ ਦੇ ਲਈ ਮੈਂ ਸਪੈਸ਼ਲ ਗੀਤ ਬਣਾਉਂਗਾ?
ਹਾਂਜੀ। ਹਾਂ, ਬਣਾਉਂਗਾ ਜ਼ਰੂਰ, ਹਾਲੇ ਮੈਂ ਕੰਮ 'ਚ ਬੜਾ ਬਿਜੀ ਹਾਂ ਅਤੇ ਦੁਬਾਰਾ ਮੈਂ ਬਣਾਉਂਗਾ। ਹਾਂਜੀ, ਝੋਨਾ ਝੋਨਾ ਲਾ ਲਗੇ ਦੁਬਾਰਾ ਕੰਮ 'ਤੇ।
ਅੱਛਾ, ਹੋਰ ਕੋਈ ਗੀਤ ਬਣਾਇਆ ਜਿਹਦਾ ਮਤਲਬ ਹੋਵੇ ਵੀ ਰਿਕਾਰਡ ਰਿਕੂਡ ਕਰ ਲਾਂਗੇ?
ਇੱਕ ਜੀ ਆਪਦਾ ਜੀ?
ਹਾਂ।
ਉਹ ਮੈਂ ਬਣਾਇਆ ਸੀ, ਵਾਲਾਂ 'ਤੇ ਬਣਾਇਆ ਸੀ।
ਅੱਛਾ, ਉਹ ਕਰਨਾ ਫਿਰ?
ਹਾਂ, ਕਰੂੰਗਾ ਮੈਂ 1.5 ਕੁ ਮਹੀਨੇ ਨੂੰ ਕਰੂੰਗਾ।
ਅੱਛਾ ਅੱਛਾ, ਚਲੋ ਵਧੀਆ ਗੱਲ।
ਹਾਂਜੀ।
ਅੱਛਾ ਅਰਸ਼ ਬਾਈ, ਲਾਸਟ ਸਵਾਲ, ਬੇਬੇ ਬਾਪੂ ਹੁਣ ਕੀ ਕੰਮ ਕਰਦੇ ਆ?
ਜੀ ਮੇਰਾ ਭਰਾ ਜਿਹੜਾ ਉਹ ਵੀ ਹਾਲੇ ਮਜ਼ਦੂਰੀ ਕਰਦਾ ਵਾ, ਉਹਨੂੰ ਮਿਲੀ ਨਹੀਂ ਨੌਕਰੀ, ਉਹ ਪੜ੍ਹਿਆ ਤਾਂ ਬਹੁਤ ਆ। ਹਾਂ, ਮੰਨ ਕੇ ਚੱਲ ਵੀ ਹੁਣ ਲੱਗ ਜੂਗਾ ਮਹੀਨਾ ਡੇਢ ਮਹੀਨੇ ਨੂੰ। ਹਾਂ, ਡੈਰੀ 'ਚ ਉਹਦੇ ਫਾਰਮ ਭਰੇ ਵੇ ਆ।
ਹੂੰ।
ਅਤੇ ਜਿਹੜਾ ਡੈਡੀ ਆ ਉਹ ਮਜ਼ਦੂਰੀ ਕਰਦਾ ਵਾ।
ਅੱਛਾ। ਹੂੰ। ਆ ਭਰਾ ਥੋੜਾ ਕਿੰਨੇ ਕੁ ਪੜ੍ਹਿਆ?
ਉਹ ਪੜ੍ਹਿਆ ਜੀ 12।
12 ਪੜ੍ਹਿਆ।
ਹਾਂਜੀ।
ਅੱਛਾ, ਕਿਉਂਕਿ 2022 ਤੋਂ ਪਹਿਲਾਂ ਸਰਕਾਰ ਬਦਲੀ, 22 ਤੋਂ ਬਾਅਦ ਬਦਲ ਗਈ ਸਰਕਾਰ, ਉਦੋਂ ਪਹਿਲਾਂ ਇਹ ਨਾਅਰਾ ਸੀਗਾ ਵੀ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਘਰੇ ਦੇਖਿਆ ਤੁਹਾਡਾ I card ਵੀ ਪਿਆ ਸੀਗਾ, ਜਿਹਦੇ ਲਿਖਿਆ ਸਪੈਸ਼ਲ ਡਿਊਟੀ ਆਮ ਆਦਮੀ ਪਾਰਟੀ, ਹੋਇਆ ਕੋਈ ਬਦਲਾਅ ਦਾ ਫਾਇਦਾ?
ਹਾਂਜੀ। ਹਾਂਜੀ ਹਾਂਜੀ। ਨਾ ਜੀ, ਕੋਈ ਨਹੀਂ ਹੋਇਆ ਇਹਦਾ ਜੀ। ਮੇਰਾ ਭਰਾ ਰਹਿੰਦਾ ਹੀ ਪਾਰਟੀ ਵਾਲਿਆਂ ਨਾਲ।
ਹੂੰ।
ਹੌਲੀ ਹੌਲੀ ਉਹ ਕਹਿੰਦੇ ਦਵਾ ਦਾਂਗੇ ਨੌਕਰੀ, ਵੀ ਬਹੁਤ ਟਾਈਮ ਰਹਿ ਗਿਆ ਆਮ ਪਾਰਟੀ ਨਾਲ।
ਅੱਛਾ, ਲੱਗਦਾ ਕੋਈ ਬਦਲਾਅ ਦਾ ਫਾਇਦਾ ਮਜ਼ਦੂਰਾਂ ਨੂੰ ਖਾਸ ਕਰਕੇ ਹੋਇਆ?
ਨਹੀਂ ਜੀ, ਮੈਨੂੰ ਤਾਂ ਕੁਛ ਨਹੀਂ ਲੱਗਦਾ ਜੀ ਵੀ ਹੋਇਆ ਵਾ।
ਹੂੰ।
ਅਸੀਂ ਤਾਂ ਆਪ ਹੀ ਕਰਦੇ ਆ, ਆਪ ਹੀ ਆਪਦਾ ਖਾਂਦੇ ਹਾਂ, ਕੋਈ ਨਹੀਂ ਕਿਸੇ ਦਾ ਇੱਥੇ ਸੋਚਦਾ ਬਈ।
ਹੂੰ।
ਆਪਦੇ ਸਿਰ 'ਤੇ ਬੰਦੇ ਨੂੰ ਬਣਨਾ ਪੈਂਦਾ ਇੱਥੇ। ਹਾਂਜੀ।
ਹਾਂ, ਸਹੀ ਗੱਲ।
ਹਾਂ।
ਅੱਛਾ, ਸਮਾਂ ਦਿੱਤਾ ਬਾਈ, ਧੰਨਵਾਦ।
ਸੋ ਦੋਸਤੋ, ਇਹ ਸੀ ਗੱਲਬਾਤ ਬਾਈ ਅਰਸ਼ ਹੋਣਾਂ ਦੇ ਨਾਲ, ਜਿਨ੍ਹਾਂ ਨੇ ਆਪਦੇ ਦਿਲ ਦੇ ਜਜ਼ਬਾਤ ਹਮੇਸ਼ਾ ਸਾਂਝੇ ਕਰਦੇ ਰਹਿੰਦੇ ਆ। ਤਾਂ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਬੰਦਿਆਂ ਦੀ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ, ਜਿਹੜੇ ਕਿਤੇ ਨਾ ਕਿਤੇ ਖਾਸ ਕਰਕੇ ਆਪਦੀ ਕੈਟਾਗਰੀ ਦੀ ਗੱਲ ਕਰਦੇ ਆ, ਚਾਹੇ ਕਿਸੇ ਗਾਣੇ ਦੀ ਤਰਜ਼ ਤੇ ਕਰਦੇ ਆ, ਪਰ ਜ਼ਰੂਰ ਇਸ ਤਰ੍ਹਾਂ ਦੇ ਬੰਦਿਆਂ ਦੀ ਜਿਹੜੀ ਉਹ ਸਪੋਰਟ ਕਰਨੀ ਚਾਹੀਦੀ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਈ ਦੇ ਗੀਤ ਆ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਜੁੜੇ ਰਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।